ਨਮਸਕਾਰ, ਤੁਸੀਂ ਦੇਖ ਰਹੇ ਹੋ RPD 24। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸੋ ਸਾਡੇ ਨਾਲ ਜੁੜੇ ਨੇ ਮਾਹਿਰ ਮਹਿਮਾਨ ਡਾਕਟਰ ਤੇਜਿੰਦਰ Virli ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ ਤੁਹਾਡਾ।
ਧੰਨਵਾਦ ਜੀ।
ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਇੱਕ ਵਿਸ਼ੇਸ਼ ਮੁੱਦੇ ਤੇ ਜੋ ਕਿ ਹਰ ਪਾਸੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜੀ ਹਾਂ, ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ, ਉਹਨਾਂ ਦੇ ਆਦੇਸ਼ਾਂ ਤੇ ਪੰਜਾਬ ਪੁਲਿਸ ਨੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਤੇ ਸਖਤ ਐਕਸ਼ਨ ਲਿਆ। ਉੱਥੇ ਬੁਲਡੋਜ਼ਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਕਿਸਾਨਾਂ ਨੂੰ ਘਰ ਵਾਪਸ ਭੇਜਿਆ ਜਾ ਰਿਹਾ ਹੈ। ਤੇ ਇਸ ਨੂੰ ਲੈ ਕੇ ਸਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕੱਲ ਸਵੇਰ ਤੋਂ ਹੀ ਖਨੌਰੀ, ਸ਼ੰਭੂ ਤੇ ਮੋਹਾਲੀ ਦੇ ਵਿੱਚ ਪੰਜਾਬ ਭਰ ਦੀ ਜਿਹੜੀ ਪੁਲਿਸ ਹੈ ਉਹ ਇਕੱਤਰ ਹੋਣਾ ਸ਼ੁਰੂ ਹੋ ਗਈ ਸੀ ਤੇ ਇਸ ਗੱਲ ਦੀਆਂ ਕਿਆਸ ਰਾਈਆਂ ਵੀ ਲਗਭਗ ਲੱਗਣੀਆਂ ਤੈਅ ਹੋ ਗਈਆਂ ਸੀਗੀਆਂ ਕਿ ਅੱਜ ਕਿਸਾਨਾਂ ਦੇ ਜਿਹੜੇ ਮੋਰਚੇ ਨੇ ਉਹਨਾਂ ਦਾ ਆਖਰੀ ਦਿਨ ਬਣਨਾ ਹੈ।
ਜੀ।
ਜਿਉਂ-ਜਿਉਂ ਦਿਨ ਚੜ੍ਹਦਾ ਗਿਆ, ਦੁਪਹਿਰ ਤੱਕ ਜਿਹੜੀ ਪੁਲਿਸ ਹੈ ਉਹ ਇਹਨਾਂ ਬਾਰਡਰਾਂ ਤੇ ਵੱਡੇ ਪੱਧਰ ਤੇ ਇਕੱਠੀ ਹੋਣੀ ਸ਼ੁਰੂ ਹੋ ਗਈ।
ਜੀ।
ਜਦੋਂ ਵੱਡੇ ਪੱਧਰ ਤੇ ਇਕੱਠੀ ਹੋਣੀ ਸ਼ੁਰੂ ਹੋ ਗਈ ਤਾਂ ਇੱਕ ਗੱਲ ਬਿਲਕੁਲ ਚਿੱਟੇ ਦਿਨ ਵਾਂਗੂ ਸਾਫ਼ ਹੋ ਗਈ ਕਿ ਅੱਜ ਇੱਥੇ ਕਿਸਾਨਾਂ ਦੇ ਨਾਲ ਕੋਈ ਨਾ ਕਿਸੇ ਤਰ੍ਹਾਂ ਦਾ ਮੁੱਠਭੇੜ ਹੋ ਸਕਦਾ ਹੈ, ਕਿਸੇ ਨਾ ਕਿਸੇ ਤਰ੍ਹਾਂ ਦਾ ਵਾਦ ਵਿਵਾਦ ਚੱਲ ਸਕਦਾ ਹੈ।
ਜੀ।
ਪਰ ਜਿਉਂ ਹੀ ਇੱਧਰੋਂ ਮੀਟਿੰਗ ਸਮਾਪਤ ਹੁੰਦੀ ਹੈ, ਜਿਹੜੀ ਪੈਰਲਲ ਮੀਟਿੰਗ ਸੱਤਵਾਂ ਉਹਦਾ ਮਤਲਬ ਪੜਾਅ ਚੱਲ ਰਿਹਾ ਸੀਗਾ, ਤਿੰਨ ਕੇਂਦਰੀ ਕੈਬਨਿਟ ਮੰਤਰੀ ਉਸ ਮੀਟਿੰਗ ਲਈ ਆਏ ਹੋਏ ਸੀ, ਕਿ ਤਿੰਨ ਪੰਜਾਬ ਕੈਬਨਿਟ ਦੇ ਮੀਟਿੰਗ 'ਚ ਬੈਠੇ ਹੋਏ ਸੀ ਮੰਤਰੀ।
ਜੀ।
ਸੋ ਕਿਸਾਨ ਆਗੂਆਂ ਨੂੰ ਉੱਥੇ ਮੀਟਿੰਗ ਤੋਂ ਬਾਅਦ ਫੜਾ ਫੜਾਈ ਦਾ ਦੌਰ ਸ਼ੁਰੂ ਹੁੰਦਾ ਹੈ।
ਜੀ ਬਿਲਕੁਲ।
ਉਧਰੋਂ ਖਬਰਾਂ ਜਿਹੜੀਆਂ ਨੇ ਉਹ ਮੀਡੀਆ 'ਚ ਨਿਕਲ ਕੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਰਾਤ ਨੂੰ ਕਰੀਬ 8 ਵਜੇ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਹਿਲਜੁਲ ਜਿਹੜੀ ਆ ਇਸ ਪੱਧਰ ਤੇ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਕੁਝ ਲੋਕ ਵਿਰੋਧ ਕਰਦੇ ਨੇ, ਕੁਝ ਲੋਕ ਜਿਹੜੇ ਨੇ ਉਹ ਪੁਲਿਸ ਦੇ ਨਾਲ ਟਕਰਾਅ 'ਚ ਨਹੀਂ ਆਉਂਦੇ, ਕਿਉਂਕਿ ਪੁਲਿਸ ਇੱਕ ਸਟੇਟ ਹੈ ਤੇ ਸਟੇਟ ਇੱਕ ਵੱਡੀ ਸ਼ਕਤੀ ਹੁੰਦੀ ਹੈ ਤੇ ਕਿਸਾਨ ਉਸ ਰੂਪ 'ਚ ਤਿਆਰ ਨਹੀਂ ਸੀਗੇ।
ਜੀ।
ਹੁਣ ਸਵਾਲ ਇਹ ਹੈ ਕਿ ਪੁਰਅਮਨ ਤਰੀਕੇ ਨਾਲ ਕਿਸਾਨਾਂ ਦੀਆਂ ਵਾਜਬ ਤੇ ਹੱਕੀ ਮੰਗਾਂ ਲਈ ਜਿਹੜਾ ਮੋਰਚਾ ਲੱਗਾ ਹੋਇਆ ਸੀ, ਉਸ ਮੋਰਚੇ ਨੂੰ ਪੁਲਿਸ ਨੂੰ ਇਦਾਂ ਇੱਕਦਮ ਖੰਡੇਰਨ ਦੀ ਲੋੜ ਕਿਉਂ ਪਈ?
ਜੀ।
ਇਹ ਇੱਕ ਵੱਡਾ ਸਵਾਲ ਜਿਹੜਾ ਹੈ ਉਹ ਰਾਜੇ ਉੱਭਰਵੇਂ ਰੂਪ 'ਚ ਸਾਹਮਣੇ ਆਉਂਦਾ ਸੋ ਇਹ ਜੇ ਮੈਂ ਗੱਲ ਕਰਾਂ ਕਿ ਇਹ ਇੱਕ ਵੱਡਾ ਸਵਾਲ ਹੈ, ਵੱਡਾ ਪੰਜਾਬ ਪੁਲਿਸ ਤੇ ਵੀ ਸਵਾਲ ਬਣਦਾ ਹੈ, ਕਿਸਾਨਾਂ ਤੇ ਵੀ ਬਣਦਾ ਹੈ ਤੇ ਪੰਜਾਬ ਸਰਕਾਰ ਤੇ ਵੀ ਬਣਦਾ ਹੈ।
ਬਿਲਕੁਲ।
ਜਿਵੇਂ ਤੁਸੀਂ ਕਿਹਾ ਕਿ ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਸਾਰਾ ਕੁਝ ਹੋਇਆ, ਦੇਖੋ, ਸੈਂਟਰ ਗਵਰਨਮੈਂਟ ਤਾਂ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਦੀਆਂ ਤੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ।
ਜੀ। ਜੀ।
ਹੁਣ ਇਹਦੇ ਚੋਂ ਕਈ ਗੱਲਾਂ ਨਿਕਲਦੀਆਂ ਨੇ। ਮੈਂ ਕਿਸੇ ਪੰਜਾਬ ਤੋਂ ਬਾਹਰੀ ਸਟੇਟ ਦੇ ਇੱਕ ਵਿਅਕਤੀ ਨਾਲ ਗੱਲ ਕੀਤੀ ਤੇ ਉਹ ਮੈਨੂੰ ਇਹ ਸਵਾਲ ਕਰਦਾ ਹੈ ਕਿ ਪੰਜਾਬ ਦੇ ਕਿਸਾਨ ਦੀਆਂ ਮੰਗਾਂ ਨੇ, ਬਾਕੀ ਕਿਸਾਨ ਤਾਂ ਸ਼ਾਂਤ ਬੈਠੇ ਨੇ। ਦੇਖੋ, ਉਹਦਾ ਸਵਾਲ ਬੜਾ ਵਾਜਬ ਹੈ। ਇਹ ਸਵਾਲ ਮੋਦੀ ਦਾ ਟੋਟਲ ਜਿਹੜਾ ਮੀਡੀਆ ਆ ਉਹ ਵੀ ਕਰਦਾ ਹੈ। ਉਹ ਕਿਉਂ ਕਰਦਾ ਹੈ? ਕਿਉਂਕਿ ਬਾਕੀ ਦੇਸ਼ ਵਿੱਚ ਉਹ ਸਥਿਤੀ ਨਹੀਂ ਗੀ ਜਿਹੜੀ ਪੰਜਾਬ 'ਚ ਹੈ। ਪੰਜਾਬ ਦੀ ਕਿਸਾਨੀ ਜਾਗਰੂਕ ਕਿਸਾਨੀ ਹੈ। ਪੰਜਾਬ ਦੀ ਕਿਸਾਨੀ ਅਗਵਾਈ ਕਰਦੀ ਹੈ। ਇਹ ਹੁਣ ਤੋਂ ਨਹੀਂ, ਪਿਛਲੇ ਲੰਮੇ ਸਮੇਂ ਤੋਂ, ਅੰਗਰੇਜ਼ਾਂ ਦੇ ਵੇਲੇ ਤੋਂ ਪੰਜਾਬ ਦੀ ਕਿਸਾਨੀ ਜਥੇਬੰਦ ਹੈ ਔਰ ਸਾਰੇ ਦੇਸ਼ ਨੂੰ ਇੱਕ ਮਤਲਬ ਰਸਤਾ ਦਿਖਾਉਂਦੀ ਹੈ। ਸੋ ਇਸ ਸੰਦਰਭ ਦੇ ਵਿੱਚ ਜੇ ਇਹ ਦਿੱਲੀ ਜਾਂਦੇ ਨੇ ਤਾਂ ਇੱਕ ਵੱਡੇ ਅੰਦੋਲਨ ਦੀ ਰੂਪਰੇਖਾ ਬਣਦੀ ਹੈ। ਉੱਥੋਂ ਹਰਿਆਣਾ ਨਿਕਲਦਾ ਹੈ, ਉੱਥੋਂ ਉੱਤਰ ਪ੍ਰਦੇਸ਼ ਨਿਕਲਦਾ ਹੈ, ਰਾਜਸਥਾਨ ਨਿਕਲਦਾ, ਫਿਰ ਦੱਖਣ ਦੀਆਂ ਸਟੇਟਾਂ ਤੱਕ ਲੋਕ ਇਹ ਗੱਲ ਜਾਂਦੀ ਹੈ। ਸੋ ਇਹ ਇੱਕ ਵੱਡਾ ਸੰਦਰਭ ਹੈ, ਇਹਦੇ ਵੱਖ-ਵੱਖ ਪੜਾਅ ਨੇ ਤੇ ਉਹਨਾਂ ਨੂੰ ਸਮਝਣ ਦੀ ਲੋੜ ਹੈ।
ਸਰ, ਖਬਰਾਂ ਆ ਰਹੀਆਂ ਨੇ ਕਿ ਜੋ ਰਸਤੇ 'ਚ ਲੱਗੀਆਂ ਰੋਕਾਂ ਨੇ ਉਹ ਕਿਸਾਨਾਂ ਵੱਲੋਂ ਨਹੀਂ ਲਾਈਆਂ ਗਈਆਂ, ਸਗੋਂ ਬੀਜੇਪੀ ਸਰਕਾਰ ਨੇ ਲਾਈਆਂ ਨੇ। ਸਰ, ਇਹ ਗੱਲ ਕਿੱਥੋਂ ਤੱਕ ਵਾਜਬ ਹੈ?
ਇਹ 100% ਦਰੁਸਤ ਹੈ ਕਿ ਇਹ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਕੱਲ ਪੁਲਿਸ ਨੇ ਕਿਸਾਨਾਂ ਨੂੰ ਹਟਾਇਆ ਆ, ਇਹ ਰੋਕਾਂ ਕਿਸਾਨਾਂ ਦੀਆਂ ਲਾਈਆਂ ਹੋਈਆਂ ਨਹੀਂ, ਇਹ ਰੋਕਾਂ ਕਿਸਾਨਾਂ ਨੂੰ ਰੋਕਣ ਲਈ ਲਾਈਆਂ ਹੋਈਆਂ ਭਾਜਪਾ ਸਰਕਾਰ ਦੀਆਂ ਰੋਕਾਂ ਨੇ। ਇਹ ਭਾਜਪਾ ਦੀਆਂ ਹਰਿਆਣੇ ਦੀ ਸਰਕਾਰ ਨੇ ਰੋਕਾਂ ਲਾਈਆਂ ਨੇ ਔਰ ਕਮਾਲ ਦੀ ਗੱਲ ਇਹ ਹੈ ਕਿ ਪੰਜਾਬ ਦੀ ਜੂਹ ਚ ਆ ਕੇ ਲਾਈਆਂ ਨੇ ਔਰ ਪੰਜਾਬ ਸਰਕਾਰ ਬਿਲਕੁਲ ਸ਼ਾਂਤੀ ਦੇ ਨਾਲ ਬੈਠੀ ਰਹੀ ਕਿ ਤੁਸੀਂ ਸਾਡੀ ਜਿਹੜੀ ਮਤਲਬ ਭੂਗੋਲਿਕ ਸਥਿਤੀ ਦੇ ਵਿੱਚ ਆ ਕੇ ਕਿਉਂ ਰੋਕਾਂ ਲਾਉਣ ਡਏ ਹੋ। 7 ਲੇਅਰ ਬੈਰੀਕੇਡਿੰਗ ਕਰਕੇ ਕਿਸਾਨ, ਪੰਜਾਬ ਦੇ ਕਿਸਾਨ ਨੂੰ ਹੀ ਨਹੀਂ ਰੋਕਿਆ, ਪੰਜਾਬ ਦੇ ਵਪਾਰੀ ਨੂੰ ਵੀ ਰੋਕਿਆ, ਪੰਜਾਬ ਦੇ ਆਮ ਜਨ ਸਧਾਰਨ ਨੂੰ ਵੀ ਰੋਕਿਆ, ਪੰਜਾਬ ਦੇ ਮਰੀਜ਼ ਨੂੰ ਵੀ ਰੋਕਿਆ, ਪੰਜਾਬ ਦੇ ਮੁਲਾਜ਼ਮ ਨੂੰ ਵੀ ਰੋਕਿਆ। ਸੋ ਇੱਕ ਰਸਤੇ ਹੀ ਦੋ ਬੰਦ ਕਰਤੇ। ਮੈਂ ਇਹਦੇ ਤੋਂ ਇੱਕ ਵੱਡਾ ਸਵਾਲ ਇਹ ਕਹਿਣਾ ਕਿ ਅੱਜ ਜਿੰਨੀ ਵੀ ਟ੍ਰੈਫਿਕ ਹੈ ਉਹ ਸਾਰੀ ਦੀ ਸਾਰੀ ਵਾਇਆ ਚੰਡੀਗੜ੍ਹ ਜਾਂਦੀ ਹੈ। ਮੰਨ ਲਓ ਜੇ ਕਿਸਾਨ 100-200 ਟਰਾਲੀ ਲੈ ਕੇ ਵਾਇਆ ਚੰਡੀਗੜ੍ਹ ਦਿੱਲੀ ਨੂੰ ਜਾਣ ਦੀ ਕੋਸ਼ਿਸ਼ ਕਰਨ ਤਾਂ ਕੀ ਉੱਥੇ ਵੀ 7 ਲੇਅਰ ਬੈਰੀਕੇਡਿੰਗ ਕਰ ਦੇਣਗੇ? ਕੀ ਪੰਜਾਬ ਨੂੰ ਪੂਰੇ ਰੂਪ ਵਿੱਚ ਦੇਸ਼ ਨੂੰ ਤੋੜਿਆ ਜਾ ਸਕਦਾ ਹੈ? ਕੀ ਪੰਜਾਬ ਦੀਆਂ ਵਾਜਬ ਤੇ ਹੱਕੀ ਮੰਗਾਂ ਨਹੀਂ ਸੁਣਨੀਆਂ ਚਾਹੀਦੀਆਂ? ਕੀ ਪੰਜਾਬ ਦਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨਹੀਂ? ਕੀ ਪੰਜਾਬ ਦੇ ਲੋਕ ਆਪਣੇ ਪ੍ਰਾਈਮ ਮਿਨਿਸਟਰ ਤੱਕ ਗੱਲ ਨਹੀਂ ਕਰ ਸਕਦੇ? ਸੋ ਕਿੰਨੇ ਸਵਾਲ ਨੇ। ਇਹਨਾਂ ਸਵਾਲਾਂ ਤੱਕ ਜਾਣ ਤੋਂ ਪਹਿਲਾਂ ਮੈਂ ਇੱਕ ਗੱਲ ਕਿਸਾਨਾਂ ਬਾਰੇ ਵੀ ਕਰਨੀ ਚਾਹੁੰਦਾ। ਦੇਖੋ, ਪਹਿਲਾਂ ਇੱਕ ਦੌਰ ਸੀ ਜਦੋਂ 21 ਦੇ ਵਿੱਚ ਦਿੱਲੀ 'ਚ ਮੋਰਚਾ ਲੱਗਦਾ ਹੈ, ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਨੇ, ਜਥੇਬੰਦੀਆਂ ਇਕੱਠੀਆਂ ਨੇ, ਇੱਕ ਦਬਾਅ ਬਣਦਾ ਤੇ ਉਹ ਦਬਾਅ ਜਿਹੜਾ ਸਾਰੇ ਦੇਸ਼ ਨੂੰ ਨਹੀਂ, ਸਾਰੇ ਸੰਸਾਰ ਨੂੰ ਦਿਖਾਈ ਦਿੰਦਾ। ਹੁਣ ਉਹ ਜਥੇਬੰਦੀਆਂ ਵੱਖਰੀਆਂ ਵੱਖਰੀਆਂ ਨੇ। ਪਹਿਲਾਂ ਤਾਂ ਇਹਨਾਂ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਤੇ ਸੋਚਣਾ ਪਏਗਾ ਕਿ ਮੰਗਾਂ ਤੁਹਾਡੀਆਂ ਇੱਕ ਹੋਣ ਤੇ ਤੁਸੀਂ ਵੱਖ ਕਿਉਂ ਹੋਵੋ ਬਈ? ਤੁਸੀਂ ਵੱਖ ਇਸ ਕਰਕੇ ਆ ਕਿ ਤੁਹਾਡੀਆਂ ਮੰਗਾਂ ਨਾਲੋਂ ਤੁਹਾਡੀਆਂ ਈਗੋਜ਼ ਜਿਹੜੀਆਂ ਨੇ ਉਹ ਵੱਡੀਆਂ ਨੇ, ਤੇ ਇੰਨੀਆਂ ਵੱਡੀਆਂ ਈਗੋ ਵਾਲੇ ਲੋਕ ਜਿਹੜੇ ਨੇ ਉਹ ਲੋਕਾਂ ਦੇ ਨੁਮਾਇੰਦੇ ਨਹੀਂ ਬਣਦੇ। ਦੂਸਰੀ ਗੱਲ, ਪਿਛਲੇ ਲੰਮੇ ਸਮੇਂ ਤੋਂ ਇਹ ਦੇਖਣ 'ਚ ਆਇਆ ਹੈ ਕਿ ਕੁਝ ਜਥੇਬੰਦੀਆਂ, ਮੈਂ ਉਹਨਾਂ ਦੇ ਨਾਂ ਨਹੀਂ ਲੈਣੇ ਚਾਹੁੰਦਾ, ਕੁਝ ਜਥੇਬੰਦੀਆਂ ਕਦੀ ਗੰਨੇ ਦੇ ਭਾਅ ਤੇ, ਕਦੀ ਝੋਨੇ ਦੀ ਖਰੀਦ ਤੇ, ਕਦੀ ਕਣਕ ਦਾ ਮੁੱਲ ਵੱਧ ਲੈਣ ਲਈ, ਕਦੀ ਕਿਸਾਨ ਨੂੰ ਬਿਜਲੀ ਐਡਵਾਂਸ ਦੇਣ ਲਈ, ਕਦੀ ਉਹਦੀ ਤਰੀਕ ਐਡਵਾਂਸ ਕਰਨ ਲਈ, ਕਦੀ ਪਰਾਲੀ ਨੂੰ ਸਾੜਨ ਦਾ ਹੱਕ ਲੈਣ ਲਈ, ਸੋ ਇਦਾਂ ਦੇ ਅਨੇਕਾਂ ਮੁੱਦਿਆਂ ਤੇ ਸੜਕ ਜਾਮ ਕਰਦੇ ਨੇ। ਸੜਕ ਹੀ ਨਹੀਂ ਜਾਮ ਕਰਦੇ, ਬਹੁਤ ਬਹੁਤ ਦਿਨ ਰੇਲਵੇ ਵੀ ਡਿਸਟਰਬ ਕਰਦੇ ਨੇ। ਸੋ ਇੱਕ ਗੱਲ ਤਾਂ ਇਹ ਹੈ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਦੇ ਨਾਲ ਪੰਜਾਬ ਦੇ ਲੋਕਾਂ ਦੀ ਹਮਦਰਦੀ ਖਤਮ ਹੋ ਗਈ। ਪੰਜਾਬ ਦੇ ਲੋਕਾਂ ਦੀ ਜਦੋਂ ਹਮਦਰਦੀ ਖਤਮ ਹੋ ਗਈ ਤਾਂ ਇੱਕ ਛੋਟੀ ਪਾਕਟ ਦੀ ਹਮਦਰਦੀ ਲੈ ਕੇ ਤੁਸੀਂ ਵੱਡੀਆਂ ਸਟੇਟਾਂ ਨਾਲ ਲੜ ਨਹੀਂ ਸਕਦੇ। ਲੋਕ ਸ਼ਕਤੀ ਨਾਲ ਲੜਿਆ ਜਾਂਦਾ। ਲੋਕ ਸ਼ਕਤੀ ਤੁਸੀਂ ਨਾਰਾਜ਼ ਕੀਤੀ ਹੈ। ਮੈਂ ਫਿਰ ਇਹ ਬਾਰ-ਬਾਰ ਇਹ ਗੱਲ ਕਹਿ ਰਿਹਾ, ਤੁਹਾਡੀਆਂ ਮੰਗਾਂ ਵਾਜਬ ਨੇ, ਤੁਹਾਡੀਆਂ ਮੰਗਾਂ ਲਈ ਸੰਘਰਸ਼ ਹੋਣੇ ਚਾਹੀਦੇ ਨੇ, ਪਰੰਤੂ ਤੁਹਾਨੂੰ ਇਹ ਕੋਈ ਹੱਕ ਨਹੀਂ ਕਿ ਉੱਥੋਂ ਲੰਘਣ ਵਾਲੇ ਇੱਕ ਸਧਾਰਨ ਮੁਲਾਜ਼ਮ ਦੇ ਲਈ ਤੁਸੀਂ ਮਹੀਨੇ ਮਹੀਨੇ ਲਈ, ਸਾਲ ਸਾਲ ਲਈ ਰਸਤਾ ਬੰਦ ਕਰ ਦਿਓ। ਉੱਥੋਂ ਲੰਘਣ ਵਾਲੇ ਵਪਾਰੀ ਲਈ ਤੁਸੀਂ ਰਸਤਾ ਬੰਦ ਕਰ ਦਿਓ, ਉੱਥੋਂ ਲੰਘਣ ਵਾਲੇ ਆਂਢੀਆਂ ਗਵਾਂਢੀ ਪਿੰਡਾਂ ਦਾ ਜੀਣਾ ਨਰਕ ਬਣਾ ਦਿਓ। ਤੁਸੀਂ ਉਹਨਾਂ ਦੀ ਆਪਣੇ ਆਪ ਨੂੰ ਉਹਨਾਂ ਦੀ ਸਥਿਤੀ 'ਚ ਰੱਖ ਕੇ ਦੇਖੋ ਤਾਂ ਸਹੀ, ਕਿਉਂਕਿ ਤੁਸੀਂ ਜਥੇਬੰਦ ਹੋ, ਤੁਹਾਨੂੰ ਕੋਈ ਕੁਝ ਕਹਿੰਦਾ ਨਹੀਂ। ਸੋ ਆਪਣੀ ਜਥੇਬੰਦੀ ਦੀ ਪਾਵਰ ਨੂੰ ਲੋਕਾਂ ਦੀ ਪਾਵਰ ਨੂੰ ਸਮਰਪਿਤ ਕਰਕੇ ਦੇਖੋ ਕਿ ਲੋਕ ਕੀ ਚਾਹੁੰਦੇ ਨੇ। ਲੋਕ ਚਾਹੁੰਦੇ ਨੇ ਤੁਹਾਡੀਆਂ ਵਾਜਬ ਤੇ ਹੱਕੀ ਮੰਗਾਂ ਜਿਹੜੀਆਂ ਨੇ ਉਹ ਸੁਣੀਆਂ ਜਾਣ, ਤੇ ਤੁਸੀਂ ਵੀ ਲੋਕਾਂ ਦੀਆਂ ਵਾਜਬ ਤੇ ਹੱਕੀ ਮੰਗਾਂ ਵੀ ਨਾਲ ਰੱਖੋ। ਜੇ ਤੁਸੀਂ ਲੋਕਾਂ ਦੀਆਂ ਵਾਜਬ ਤੇ ਹੱਕੀ ਮੰਗਾਂ ਦੀ ਗੱਲ ਨਹੀਂ ਨਾ ਕਰਦੇ ਤੇ ਫਿਰ ਤੁਸੀਂ ਇੱਕ ਵਰਗ ਦੀ ਨੁਮਾਇੰਦਗੀ ਕਰਦੇ ਹੋ, ਤੇ ਜਦੋਂ ਵਰਗ ਦੀ ਨੁਮਾਇੰਦਗੀ ਕਰਦੇ ਹੋ, ਹੁਣ ਦੇਖੋ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ ਗੱਲ ਕੀਤੀ ਕਿ ਮਾਨ ਸਰਕਾਰ ਜਿਹੜੀ ਆ ਉਹ ਧੱਕਾ ਕਰਦੀ ਹੈ ਜਾਂ ਮੋਦੀ ਸਰਕਾਰ ਧੱਕਾ ਕਰਦੀ ਹੈ। ਕੀ ਜੇ ਭਾਜਪਾ ਦੀ ਸਰਕਾਰ ਨਾ ਹੁੰਦੀ ਇੱਥੇ ਉਹ ਧੱਕਾ ਨਾ ਕਰਦੀ? ਜੇ ਕਾਂਗਰਸ ਸਰਕਾਰ ਹੁੰਦੀ ਉਹ ਧੱਕਾ ਨਾ ਕਰਦੀ? ਦੇਖੋ, ਸਰਕਾਰ ਨੇ ਸਰਕਾਰ ਵਾਂਗੂ ਚੱਲਣਾ ਆ। ਸਰਕਾਰ ਨੇ ਸਰਕਾਰ ਵਾਂਗੂ ਚੱਲਦਿਆਂ ਇਹ ਐਕਸ਼ਨ ਕੀਤਾ। ਇਹ ਐਕਸ਼ਨ ਉਸੇ ਦਿਨ ਤੈਅ ਹੋ ਗਿਆ ਸੀ ਜਿੱਦਣ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੂਜੇ ਵਰਗ ਦੀਆਂ ਚੰਡੀਗੜ੍ਹ ਜਾਣੀਆਂ ਸੀ ਤੇ ਨਹੀਂ ਪਹੁੰਚਣ ਦਿੱਤੀਆਂ। ਉਦਣ ਤੈਅ ਹੋ ਗਿਆ ਸੀ ਕਿ ਦੋ ਧੜਿਆਂ ਚ ਵੰਡੀ ਕਿਸਾਨੀ ਨੂੰ ਕਿਵੇਂ ਟੈਕਲ ਕਰਨਾ, ਇਹ ਮਾਨ ਸਰਕਾਰ ਨੂੰ ਪਤਾ ਲੱਗ ਗਿਆ ਸੀ। ਸੋ ਅਸੀਂ ਇਹਦੇ ਤੇ ਇਹ ਸਮਝਦੇ ਹਾਂ ਵੀ ਕਿਸਾਨ ਜਥੇਬੰਦੀਆਂ ਦੇ ਆਗੂਓ, ਤੁਸੀਂ ਇੰਨੇ ਸਿਆਣੇ ਨਹੀਂ ਗੇ, ਪਹਿਲਾਂ ਤੁਸੀਂ ਆਪਸ ਵਿੱਚ ਇਕੱਠੇ ਹੋ ਜਾਓ ਤੇ ਫਿਰ ਤੁਸੀਂ ਪੰਜਾਬ ਦੇ ਲੋਕਾਂ ਦੀਆਂ ਵਾਜਬ ਤੇ ਹੱਕੀ ਮੰਗਾਂ ਦਾ ਚਾਰਟ ਬਣਾਓ, ਉਹਨਾਂ ਨੂੰ ਵਿੱਚ ਸ਼ਾਮਲ ਕਰੋ, ਤੁਸੀਂ ਉਸ ਲੜਾਈ ਨੂੰ ਵਿਧੀਵਤ ਤਰੀਕੇ ਨਾਲ ਲੜੋ ਤੇ ਫਿਰ ਤੁਸੀਂ ਇਹ ਜਿਹੜਾ ਇਹਨਾਂ ਸਟੇਟ ਦੇ ਨਾਲ, ਇਹਨਾਂ ਸਰਕਾਰੀ ਮਸ਼ੀਨਰੀ ਨਾਲ ਟਕਰਾਉਣ ਦੇ ਕਾਬਿਲ ਹੋਵੋਗੇ।
ਜੀ ਸਰ, ਕਿਤੇ ਨਾ ਕਿਤੇ ਜਿਵੇਂ ਤੁਸੀਂ ਦੱਸਿਆ ਕਿ ਜਿਹੜਾ ਪੁਲਿਸ ਦਾ ਇਹ ਸਖਤ ਐਕਸ਼ਨ ਹੈ, ਇਸ ਦੇ ਪਿੱਛੇ ਦੀ ਵਜ੍ਹਾ ਇਹ ਵੀ ਹੈ ਕਿ ਉੱਥੇ ਉਹਨਾਂ ਦੇ ਅੰਦੋਲਨ ਦੇ ਕਾਰਨ, ਇੰਨੇ ਲੰਬੇ ਸਮੇਂ ਦੇ ਅੰਦੋਲਨ ਦੇ ਕਾਰਨ ਆਵਾਜਾਈ ਜਿਹੜੀ ਹੈ ਉਹ ਬਿਲਕੁਲ ਠੱਪ ਹੋ ਗਈ ਸੀ। ਕਿਤੇ ਨਾ ਕਿਤੇ ਇਹ ਵੀ ਕਾਰਨ ਹੈਗਾ। ਸੋ ਸਰ, ਹੁਣ ਚੱਲਦੇ ਹਾਂ ਅਗਲੇ ਸਵਾਲ ਵੱਲ। ਇਸ ਪੁਲਿਸ ਦੀ ਸਖਤ ਕਾਰਵਾਈ ਤੋਂ ਪਹਿਲਾਂ ਕਿਸਾਨਾਂ ਦੀ ਕੇਂਦਰ ਸਰਕਾਰ ਨਾਲ ਜਿਹੜੀ ਹੈ ਉਹ ਮੀਟਿੰਗ ਹੋਈ ਸੀ, ਜੋ ਕਿ ਬੇਸਿੱਟਾ ਰਹੀ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਕਿਸਾਨਾਂ ਦੀ ਮੀਟਿੰਗ ਇਹ ਸੱਤਵੇਂ ਗੇੜ ਦੀ ਮੀਟਿੰਗ ਸੀ।
ਜੀ ਬਿਲਕੁਲ।
ਹੁਣ ਇਹਦੇ ਵਿੱਚੋਂ ਵੀ ਇੱਕ ਦੋ ਗੱਲਾਂ ਬੜੀਆਂ ਨਿੱਤਰ ਕੇ ਸਾਹਮਣੇ ਆ ਜਾਣੀਆਂ ਚਾਹੀਦੀਆਂ ਲੋਕਾਂ ਲਈ। ਜਦੋਂ ਕਿਸਾਨ ਜਥੇਬੰਦੀਆਂ, ਜਿਨ੍ਹਾਂ ਨੂੰ ਇਹ ਸਿਆਸੀ ਆਖਦੇ ਨੇ, ਆਪਣੇ ਆਪ 'ਚ ਤੇ ਗੈਰ ਸਿਆਸੀ ਨੇ ਨਾ, ਇਹ ਸਿਆਸੀ ਇਹ ਆਖਦੇ ਨੇ, ਉਹ ਆਪਣੇ ਆਪ ਨੂੰ ਸਿਆਸੀ ਨਹੀਂ ਆਖਦੇ। ਉਹਨਾਂ ਦੀ ਮੋਗੇ 'ਚ ਇੱਕ ਵੱਡੀ ਇਕੱਤਰਤਾ ਹੁੰਦੀ ਹੈ। ਉਹਦੇ 'ਚ ਉਹ ਕੋਸ਼ਿਸ਼ ਕਰਦੇ ਨੇ ਕਿ ਅਸੀਂ ਇਹ ਗੈਰ ਸਿਆਸੀਆਂ ਦੇ ਨਾਲ ਮਨ ਮੁਟਾਵ ਖਤਮ ਕਰਕੇ ਤੇ ਇਹਨਾਂ ਦਾ ਸਾਥ ਦੇਣਾ, ਅਸੀਂ ਸਾਂਝੀਆਂ ਮੰਗਾਂ ਲਈ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਇੱਕ ਸਾਂਝਾ ਜਿਹੜਾ ਐਕਸ਼ਨ ਪ੍ਰੋਗਰਾਮ ਲਿਖਣਾ। ਉਸੇ ਵੇਲੇ ਸੈਂਟਰ ਗਵਰਨਮੈਂਟ ਦਾ ਇਹਨਾਂ ਨੂੰ ਸੱਦਾ ਆਉਂਦਾ ਹੈ, ਸੱਦਾ ਆਉਂਦਾ ਹੈ ਕਿ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਹਾਂ ਇਹ ਗੱਲ ਜਦੋਂ ਸੱਦਾ ਹੀ ਆਉਂਦਾ ਹੈ, ਉਸੇ ਵੇਲੇ ਇੱਕ ਬੰਨੇ ਤਾਂ ਮੀਟਿੰਗ ਹੋ ਰਹੀ ਹੈ ਦੋਨਾਂ ਗਰੁੱਪਾਂ ਦੀ, ਸਿਆਸੀ ਦੀ ਤੇ ਗੈਰ ਸਿਆਸੀ ਦੀ, ਤੇ ਦੂਸਰੇ ਬੰਨੇ ਗੈਰ ਸਿਆਸੀ ਦਾ ਇੱਕ ਆਗੂ ਇਹਨਾਂ ਨਾਲੋਂ ਗੱਲਬਾਤ ਤੋੜਨ ਦੇ ਸੰਕੇਤ ਦੇ ਰਿਹਾ, ਕਿਉਂਕਿ ਮੀਟਿੰਗ ਦਾ ਸੱਦਾ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਨਹੀਂ ਆਇਆ।
ਜੀ।
ਮੀਟਿੰਗ ਦਾ ਸੱਦਾ ਕੇਵਲ ਗੈਰ ਸਿਆਸੀ ਧੜੇ ਨੂੰ ਆਇਆ। ਗੈਰ ਸਿਆਸੀ ਧੜੇ ਨੂੰ ਇਹ ਲੱਗਣ ਲੱਗ ਪਿਆ ਕਿ ਹੁਣ ਤਾਂ ਸੈਂਟਰ ਗਵਰਨਮੈਂਟ ਝੁਕ ਗਈ ਹੈ, ਉਹਨਾਂ ਸਾਡੀਆਂ ਗੱਲਾਂ ਮੰਨ ਲੈਣੀਆਂ ਨੇ ਤੇ ਜਦੋਂ ਸਾਡੀਆਂ ਗੱਲਾਂ ਮੰਨ ਲਈਆਂ ਤੇ ਅਸੀਂ ਪੰਜਾਬ ਦੇ ਵਿੱਚ ਆਪਣਾ ਜੇਤੂ ਘੋੜਾ ਲੈ ਕੇ ਘੁੰਮਣਾ ਹੈ ਸੋ ਇਹ ਤਾਂ ਸੁਪਨੇ ਇਹ ਦੇਖਣ ਲੱਗ ਪਏ।
ਜੀ।
ਜਿਹੜੀ ਗੱਲਬਾਤ ਮੋਗੇ ਦੀ ਐਜੀਟੇਸ਼ਨ ਤੋਂ, ਰੈਲੀ ਤੋਂ ਬਾਅਦ ਦੂਸਰੇ ਧੜੇ ਵੱਲੋਂ ਉੱਠੀ, ਉਹ 18 ਤਰੀਕ ਤੱਕ, 10 ਨੂੰ ਉੱਠੀ ਜਨਵਰੀ ਨੂੰ ਤੇ 18 ਤਰੀਕ ਤੱਕ ਉਹਦਾ ਭੋਗ ਪੈ ਗਿਆ ਹੁਣ ਜੇ ਉਹਦਾ ਭੋਗ ਪਾਇਆ ਤਾਂ ਇਹਨਾਂ ਨੇ ਪਾਇਆ ਜਿਨ੍ਹਾਂ ਨੂੰ ਕੱਲ ਉਹਨਾਂ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਠਾਲਿਆ।
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ 7 ਗੇੜ ਦੀਆਂ ਮੀਟਿੰਗਾਂ, ਸੱਤਾਂ ਗੇੜਾਂ ਦੀਆਂ ਮੀਟਿੰਗਾਂ ਦੇ ਵਿੱਚ ਨਿਕਲਿਆ ਕੁਛ ਨਹੀਂ, ਪਾਇਆ ਕੁਛ ਨਹੀਂ। ਪਿਊਸ਼ ਗੋਇਲ ਹੋਣਾਂ ਨੇ ਇੱਥੋਂ ਤੱਕ ਕਹਿਤਾ ਵੀ ਮੋਦੀ ਸਾਹਿਬ ਨੂੰ ਤੀਜੀ ਵਾਰ ਸਪਸ਼ਟ ਬਹੁਮਤ ਮਿਲਿਆ ਹੈ। ਦੇਸ਼ ਦੇ ਲੋਕ ਮੋਦੀ ਸਾਹਿਬ ਨੂੰ ਚਾਹੁੰਦੇ ਆ ਤੇ ਤੁਸੀਂ ਕਿਸਾਨੋ ਚੋਣਾਂ ਲੜ ਕੇ ਦੇਖ ਲਈਆਂ, ਤੁਹਾਨੂੰ ਕਿਤੇ ਵੀ 2000 ਤੋਂ ਵੱਧ ਵੋਟਾਂ ਨਹੀਂ ਪਈਆਂ, ਪੰਜਾਬ ਦੇ ਲੋਕ ਤੁਹਾਨੂੰ ਲਾਇਕ ਨਹੀਂ ਕਰਦੇ। ਇਹ ਗੱਲ ਸੱਚੀ ਹੈ। ਇਹ ਸੱਚੀ ਹੈ ਕਿ ਜਿਹੜਾ ਧੜਾ ਇਲੈਕਸ਼ਨਾਂ 'ਚ ਖੜਾ ਹੋਇਆ ਸੀ, ਉਸ ਧੜੇ ਦੀ ਕਿਤੇ ਵੀ ਜ਼ਮਾਨਤ ਨਹੀਂ ਸੀ ਬਚੀ ਤੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਫਤਵਾ ਦਿੱਤਾ ਸੀ ਤੇ ਕਿਸਾਨ ਜਿਹੜੇ ਨੇ ਉਹ ਲਗਭਗ ਸਭ ਤੋਂ ਪਿੱਛੇ ਰਹੇ। ਹੁਣ ਸਵਾਲ ਇਹ ਹੈ ਕਿ ਉਹਨਾਂ ਨੇ, ਪਿਊਸ਼ ਗੋਇਲ ਹੋਣਾਂ ਨੇ ਤਾਂ ਤੁਹਾਨੂੰ ਮਿਹਣਾ ਮਾਰਿਆ ਹੈ ਤੁਹਾਡੀ ਇਸ ਗੱਲ ਤੇ ਕਿ ਤੁਹਾਡੇ ਨਾਲ ਲੋਕ ਨਹੀਂ ਗੇ। ਵੋਟਾਂ 'ਚ ਲੋਕਾਂ ਦੀ ਪਰਖ ਹੁੰਦੀ ਹੈ। ਹਰਿਆਣੇ ਦੇ ਵਿੱਚ ਤੀਜੀ ਵਾਰ ਸਰਕਾਰ ਭਾਜਪਾ ਦੀ ਬਣ ਗਈ, ਦੇਸ਼ 'ਚ ਤੀਜੀ ਵਾਰ ਸਰਕਾਰ ਭਾਜਪਾ ਦੀ ਬਣ ਗਈ ਤੇ ਤੁਹਾਨੂੰ ਪੈ ਰਹੀ 2000 ਵੋਟ। ਉਹ ਪਿਊਸ਼ ਗੋਇਲ ਨੇ ਇਹ ਡੱਲੇਵਾਲ ਸਾਹਿਬ ਨੂੰ ਕਿਹਾ। ਉਹ ਪਿਊਸ਼ ਗੋਇਲ ਨੇ ਪੰਧੇਰ ਪੰਨੂ ਹੋਰਾਂ ਨੂੰ ਕਿਹਾ। ਉਹ ਪਿਊਸ਼ ਗੋਇਲ ਹੋਰਾਂ ਨੇ ਆ ਜਿਹੜੇ ਲੀਡਰ ਸੀਗੇ ਹੋਰ ਇਹਨਾਂ ਦੀਆਂ ਕਿਸਾਨ ਜਥੇਬੰਦੀਆਂ ਦੇ, ਉਹਨਾਂ ਨੂੰ ਕਿਹਾ। ਭਾਵੇਂ ਅਸੀਂ ਬਿਲਕੁਲ, ਸਾਨੂੰ ਤਾਂ ਪਤਾ ਕਿ ਇਹ ਗੈਰ ਸਿਆਸੀ ਚੋਣਾਂ 'ਚ ਇਹਨਾਂ ਨੇ ਭਾਗ ਨਹੀਂ ਲਿਆ। ਜੇ ਇਹਨਾਂ ਨੇ ਚੋਣਾਂ 'ਚ ਭਾਗ ਲਿਆ ਹੁੰਦਾ ਤਾਂ ਅੱਜ ਉਹ ਇਹ ਕਹਿਣ ਦੇ ਸਮਰੱਥ ਨਾ ਹੁੰਦਾ। ਉਹ ਹੱਥ ਜੋੜ ਕੇ ਕਹਿੰਦਾ ਵੀ ਬਾਬਿਓ, ਜਿਹੜੀ ਗੱਲ ਆ ਬਹਿ ਕੇ ਕਰ ਲਓ, ਕਿਉਂਕਿ ਪੰਜਾਬ ਤੇ ਤੁਹਾਡੇ ਨਾਲ ਹੈ। ਉਦੋਂ ਵੀ ਇਹ ਵੰਡੇ ਗਏ ਸੀ। ਉਦੋਂ ਇਹ ਤਿੰਨ ਧੜਿਆਂ 'ਚ ਵੰਡੇ ਗਏ, ਜਿਹੜਾ ਤੀਸਰਾ ਛੋਟਾ ਧੜਾ ਉਹਨੇ ਚੋਣਾਂ 'ਚ ਭਾਗ ਲਿਆ ਸੀ। ਸੋ ਮੇਰੀ ਇਹ ਨਿੱਜੀ ਰਾਏ ਆ, ਮੇਰੀ ਨਿੱਜੀ ਰਾਏ ਇਹ ਹੈ ਕਿ ਗੈਰ ਸਿਆਸੀ ਕੁਝ ਨਹੀਂ ਹੁੰਦਾ। ਅੱਜ ਸੱਤਵੇਂ ਗੇੜ 'ਚ ਵੀ ਤੁਸੀਂ ਉਹਨਾਂ ਸਿਆਸੀ ਲੀਡਰਾਂ ਦੇ ਮੋਹਰਿਓਂ ਜਲੀਲ ਹੋ ਕੇ ਉੱਠ ਕੇ ਆਏ ਹੋ। ਸੋ ਉਹ ਜਲਾਲਤ ਜਿਹੜੀ ਆ, ਉਹ ਸਿਆਸੀ ਲੀਡਰਾਂ ਨੇ ਤੁਹਾਡੀ ਕੀਤੀ ਹੈ ਤੇ ਉਹ ਇਸ ਲਈ ਕੀਤੀ ਆ ਕਿ ਉਹ ਸਿਆਸਤ ਤੇ ਕਾਬਜ਼ ਨੇ। ਸੋ ਤੁਸੀਂ ਆਪਣੇ ਆਪ ਨੂੰ ਗੈਰ ਸਿਆਸੀ ਆਖਦੇ ਹੋ, ਅਸਲ 'ਚ ਇਹ ਗੈਰ ਸਿਆਸੀ ਵਾਲੀ ਗੱਲ ਨਹੀਂ ਗੀ। ਸੋ ਸਾਡਾ ਜਿਹੜਾ ਸਵਾਲ ਹੈ ਉਹ ਇਹ ਹੈ ਕਿ ਮੀਟਿੰਗ ਬੇਸਿੱਟਾ ਰਹੀ ਹੈ। ਇਸ ਮੀਟਿੰਗ 'ਚੋਂ ਕੁਝ ਨਹੀਂ ਨਿਕਲਿਆ। 12:30 ਵਜੇ ਮੀਟਿੰਗ ਹੋਈ ਸ਼ੁਰੂ, 3 ਘੰਟੇ ਦੀ ਲੰਮੀ ਮੀਟਿੰਗ ਸੀ। ਮੀਟਿੰਗ ਵਿੱਚ ਸ਼ਿਵਰਾਜ ਚੌਹਾਨ ਖੇਤੀਬਾੜੀ ਮੰਤਰੀ, ਪਿਊਸ਼ ਗੋਇਲ ਉਦਯੋਗ ਮੰਤਰੀ ਤੇ ਪ੍ਰਹਲਾਦ ਜੋਸ਼ੀ ਜਿਹੜੇ ਨੇ ਉਹ ਖੁਰਾਕ ਮੰਤਰੀ ਆ, ਉਹ ਬੈਠੇ ਸੀ। ਇਹਦੇ 'ਚ ਜ਼ਿਆਦਾ ਅਗਰੈਸਿਵ ਜਿਹੜਾ ਆ ਉਹ ਪਿਊਸ਼ ਗੋਇਲ ਹੋ ਕੇ ਬੋਲਿਆ। ਇਹਦੇ ਨਾਲ ਹੀ ਪੰਜਾਬ ਦੇ ਹਰਪਾਲ ਸਿੰਘ ਚੀਮਾ ਤੇ ਜਿਹੜੇ ਵਿੱਤ ਮੰਤਰੀ ਨੇ, ਇਹਦੇ ਨਾਲ ਗੁਰਮੀਤ ਸਿੰਘ ਖੁੰਡੀਆਂ ਹੋਰੀ ਜਿਹੜੇ ਐਗਰੀਕਲਚਰ ਮੰਤਰੀ ਨੇ, ਤੇ ਨਾਲ ਹੀ ਪੰਜਾਬ ਦਾ ਖੁਰਾਕ ਮੰਤਰੀ ਲਾਲ ਚੰਦ ਕਟਾਰੂ ਚੱਕ ਵੀ ਸ਼ਾਮਲ ਸੀ। ਹੁਣ ਇਹ ਜਿਹੜੀਆਂ ਸਰਕਾਰਾਂ ਨੇ ਦੋ, ਉਹਨਾਂ ਸਰਕਾਰਾਂ ਦੇ ਨਾਲ ਕਿਸਾਨਾਂ ਨੇ ਆਪਣੀ ਗੱਲਬਾਤ ਜਿਸ ਵੀ ਅੰਦਾਜ਼ 'ਚ ਰੱਖੀ, ਅਸੀਂ ਉਹਨੂੰ ਤਾਂ ਜੀ ਆਇਆਂ ਆਖਦੇ ਹਾਂ, ਪਰ ਸਰਕਾਰਾਂ ਦੀ ਬੇਰੁਖੀ ਤੇ ਉਹ ਮੀਟਿੰਗ ਨੂੰ ਲਮਕਾਉਣਾ ਤੇ ਸ਼ਾਮਾਂ ਪਾਉਣੀਆਂ, ਉਹ ਇਸ ਕੜੀ ਦੇ ਸ਼ਿਕਾਰ ਹੋ ਗਏ ਕਿ ਜਦੋਂ ਹੀ ਨਿਕਲੇ ਉਦੋਂ ਇਹਨਾਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ। ਅੱਜ ਡੱਲੇਵਾਲ ਸਾਹਿਬ ਦਾ ਇਹ ਸੰਭਾਵਨਾ ਲਾਈ ਜਾ ਰਹੀ ਹੈ ਕਿ ਜਲੰਧਰ ਦੇ ਵਿੱਚ ਉਹਨਾਂ ਨੂੰ ਕਿਸੇ ਥਾਂ ਤੇ ਇਹ ਰੱਖਿਆ ਹੋਇਆ ਹੈ। ਕੁਝ ਆਗੂ ਛੱਡ ਦਿੱਤੇ ਗਏ ਨੇ, ਕੁਝ ਆਗੂ ਛੱਡ ਦਿੱਤੇ ਜਾਣਗੇ, ਪਰੰਤੂ ਕੁੱਲ ਮਿਲਾ ਕੇ ਜਿਹੜਾ ਕਿਸਾਨੀ ਦਾ ਇੱਕ ਘੋਲ ਹੈ, ਇਹਦਾ ਘਾਣ ਹੋ ਚੁੱਕਾ ਹੈ।
ਦੀ ਕੀ ਸਥਿਤੀ ਹੈ, ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸੋ, ਕਿਉਂਕਿ ਸ਼ੰਭੂ ਬਾਰਡਰ ਤੋਂ ਉਹਨਾਂ ਨੂੰ ਡਿਟੇਨ ਕਰ ਦਿੱਤਾ ਗਿਆ ਹੈ ਤੇ ਉਹਨਾਂ ਦੇ ਨਾਲ ਹੋਰ ਵੀ ਕਿਸਾਨ ਆਗੂ ਨੇ, ਉਹਨਾਂ ਨੂੰ ਵੀ ਡਿਟੇਨ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਤੋਂ ਦੂਜੀ ਥਾਂ ਜਿਹੜਾ ਹੈ ਉਹ ਲੈ ਕੇ ਜਾਇਆ ਜਾ ਰਿਹਾ ਹੈ। ਸਰ, ਇਸ ਬਾਰੇ ਕੀ ਕਹਿਣਾ ਚਾਹ ਰਹੇ ਹੋ?
ਦੇਖੋ, ਡੱਲੇਵਾਲ ਸਾਹਿਬ ਇੱਕ ਵਧੀਆ ਸੀਜ਼ਨਡ ਲੀਡਰ ਨੇ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਕਿਸਾਨੀ ਘੋਲ ਦੇ ਲੇਖੇ ਲਾਈ ਹੈ। ਠੀਕ ਹੈ, ਮੈਂ ਤਾਂ ਸਿਰਫ ਇਸ ਇੱਕ ਦੋ ਐਕਸ਼ਨਾਂ ਤੇ ਡੱਲੇਵਾਲ ਸਾਹਿਬ ਦਾ ਮੁਲਾਂਕਣ ਕਰਨ ਲੱਗਾ ਕਿ ਇੱਕ ਤਾਂ ਗੱਲ ਇਹ ਹੈ ਵੀ ਜਦੋਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਇਹ ਸਾਡੀਆਂ ਸਰਕਾਰਾਂ ਇੰਨੀਆਂ ਗੈਰ ਸੰਜੀਦਾ ਸਰਕਾਰਾਂ ਨੇ ਕਿ ਇਹਨਾਂ ਲਈ ਕੋਈ ਵਿਅਕਤੀ ਜਾਂ ਵਿਅਕਤੀਆਂ ਦਾ ਸਮੂਹ ਮਰਦਾ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕੀ ਕੋਈ ਡੱਲੇਵਾਲ ਰਾਤੋਂ ਰਾਤ ਪੈਦਾ ਹੋ ਜਾਂਦਾ? ਡੱਲੇਵਾਲ ਪੈਦਾ ਸਦੀਆਂ ਬਾਅਦ ਹੁੰਦਾ ਹੈ ਕੋਈ, ਤੇ ਫਿਰ ਉਸ ਡੱਲੇਵਾਲ ਨੂੰ ਕੀ ਹੱਕ ਹੈ ਕਿ ਉਹ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਤਿਲ ਤਿਲ ਕਰਕੇ ਮਰਨ ਲਈ ਮਜਬੂਰ ਕਰ ਦੇਵੇ ਕਿ ਮੈਂ ਮਰ ਜਾਣਾ ਜੇ ਤੁਸੀਂ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ? ਸਾਡੇ ਕੋਲ ਐਸੀਆਂ ਉਦਾਹਰਨਾਂ ਹੈਗੀਆਂ। ਬਾਪੂ ਸਰੂਪ ਸਿੰਘ ਕਿੰਨਾ ਚਿਰ ਮਰਨ ਵਰਤ ਤੇ ਬੈਠਾ ਰਿਹਾ? ਇਰੋਮ ਚਾਨੂ ਸ਼ਰਮੀਲਾ ਲਗਭਗ 14-15 ਸਾਲ ਮਰਨ ਵਰਤ ਤੇ ਬੈਠੀ ਰਹੀ, ਨਾ ਉਹ ਮਰੀ ਤੇ ਨਾ ਉਹਦੀ ਮੰਗ ਮੰਨੀ ਗਈ। ਸੋ ਇੱਕ ਗੱਲ ਡੱਲੇਵਾਲ ਸਾਹਿਬ ਨੂੰ ਇਹ ਸਮਝ ਲੈਣੀ ਚਾਹੀਦੀ ਹੈ ਕਿ ਡੱਲੇਵਾਲ ਸਾਹਿਬ, ਤੁਹਾਨੂੰ ਆਪਣੀ ਮੰਗ ਤੇ ਪਹਿਰਾ ਦੇਣ ਲਈ ਲੋਕਾਂ 'ਚ ਜਾਣਾ ਪੈਣਾ, ਤੁਹਾਨੂੰ ਆਪਣੀਆਂ ਮੰਗਾਂ ਮਨਾਉਣ ਲਈ ਦੇਸ਼ ਭਰ ਦੀ ਕਿਸਾਨੀ ਨੂੰ ਇਕੱਠਿਆਂ ਕਰਨਾ ਪੈਣਾ, ਤੁਹਾਨੂੰ ਆਪਣੀਆਂ ਮੰਗਾਂ ਮਨਾਉਣ ਲਈ ਆਪਣੇ ਜਿਹੜੀਆਂ ਟੁੱਟੀਆਂ ਬਾਹਾਂ ਨੇ ਉਹਨਾਂ ਨੂੰ ਗਲੇ ਲਾਉਣਾ ਪੈਣਾ। ਸੋ ਇੱਕ ਤਾਂ ਗੱਲ ਇਹ ਹੈ। ਦੂਸਰੀ ਗੱਲ ਵੀ ਜਿਹੜਾ ਮਰਨ ਵਰਤ ਹੈ ਉਹ ਜਦੋਂ ਤੁਹਾਡਾ ਪਹਿਲੇ 25-30 ਦਿਨਾਂ 'ਚ ਹੈ ਤੇ ਡਾਕਟਰ ਕਹਿ ਰਿਹਾ ਵੀ ਡੱਲੇਵਾਲ ਸਾਹਿਬ ਦੀ ਸਿਹਤ ਖਰਾਬ ਹੋ ਗਈ, ਡੱਲੇਵਾਲ ਸਾਹਿਬ ਦੀ ਸਿਹਤ ਮਾੜੀ ਹੋ ਗਈ, ਤੇ ਹੁਣ ਜਦੋਂ ਮਰਨ ਵਰਤ 114 ਦਿਨਾਂ 'ਚ ਹੋ ਗਿਆ, ਠੀਕ ਹੈ, ਤੇ ਡੱਲੇਵਾਲ ਸਾਹਿਬ ਮੀਟਿੰਗਾਂ 'ਚ ਜਾਣ ਲੱਗ ਪਏ, ਡੱਲੇਵਾਲ ਸਾਹਿਬ ਪੂਰੀ ਦਲੀਲ ਨਾਲ ਗੱਲ ਕਰਨ ਲੱਗ ਪਏ, ਡੱਲੇਵਾਲ ਸਾਹਿਬ ਦੇ ਚਿਹਰੇ ਤੇ ਰੌਣਕ ਆ ਗਈ। ਵੀ ਉਹ ਕਿਹੜਾ ਮਰਨ ਵਰਤ ਹੁੰਦਾ ਹੈ ਜਿਹਦੇ ਵਿੱਚ ਪਹਿਲੇ 20 ਦਿਨਾਂ 'ਚ ਹਾਲਤ ਮਾੜੀ ਹੋ ਜਾਂਦੀ ਹੈ ਤੇ ਫੇਰ ਉਹਦੀ ਜਿਹੜੀ ਹਾਲਤ ਵਿੱਚ ਸੁਧਾਰ ਆਉਣ ਲੱਗ ਪੈਂਦਾ? ਉਹ ਕਿਹੜਾ ਮਰਨ ਵਰਤ ਹੈ? ਉਹ ਲੋਕਾਂ ਨੂੰ ਸਮਝ ਨਹੀਂ ਆਉਂਦਾ।
ਡੱਲੇਵਾਲ ਸਾਹਿਬ ਦਾ ਮਰਨ ਵਰਤ ਵਿਅਕਤੀਗਤ ਹੀਰੋਇਜ਼ਮ ਵੱਲ ਨੂੰ ਜਾਂਦਾ ਹੈ। ਵਿਅਕਤੀਗਤ ਹੀਰੋਇਜ਼ਮ ਕਦੀ ਵੀ ਕਿਸੇ ਅੰਦੋਲਨ ਦੀ ਜਿਹੜੀ ਹੈ ਉਹ ਵਿਗਿਆਨਕ ਅਗਵਾਈ ਨਹੀਂ ਕਰ ਸਕਦਾ। ਜੇ ਡੱਲੇਵਾਲ ਸਾਹਿਬ ਦੀ ਮੌਤ ਹੋ ਜਾਂਦੀ ਹੈ ਤਾਂ ਫਿਰ ਕੀ ਡੱਲੇਵਾਲ ਦਾ ਕੋਈ ਬਦਲ ਹੈ? ਜੇ ਉਹਦੀ ਆਪਣੀ ਜਥੇਬੰਦੀ ਇਹ ਆਖਦੀ ਹੈ ਕਿ ਸਾਨੂੰ ਅਜੇ ਮਹੀਨੇ ਨਾਲ ਮੀਟਿੰਗ ਦਿਓ, ਸੈਂਟਰ ਗਵਰਨਮੈਂਟ ਨੂੰ ਕਹਿੰਦੇ ਆ ਅਜੇ ਸਾਨੂੰ ਮਹੀਨੇ ਨੂੰ ਮੀਟਿੰਗ ਦਿਓ, ਕਿਉਂਕਿ ਡੱਲੇਵਾਲ ਸਾਹਿਬ ਉਦੋਂ ਤੱਕ ਕੁਝ ਤੰਦਰੁਸਤ ਹੋ ਜਾਣਗੇ, ਗੱਲ ਕਰਨ ਦੇ ਕਾਬਿਲ ਹੋ ਜਾਣਗੇ। ਇਹਦਾ ਮਤਲਬ ਇਹ ਹੈ ਵੀ ਬਾਕੀ ਬੰਦਿਆਂ ਕੋਲ ਦਲੀਲ ਨਾਲ ਗੱਲ ਕਰਨ ਦਾ ਕੋਈ ਉਹ ਹੈ ਨਹੀਂਗਾ, ਤੇ ਜਿਸ ਬੰਦੇ ਕੋਲ ਦਲੀਲ ਨਾਲ ਗੱਲ ਕਰਨ ਦੀ ਸਮਰੱਥਾ ਹੈ, ਸਾਨੂੰ ਤਾਂ ਉਹਦੀ ਲੰਮੀ ਉਮਰ ਚਾਹੀਦੀ ਹੈ। ਤੇ ਜੇ ਸਾਨੂੰ ਉਹਦੀ ਲੰਮੀ ਉਮਰ ਚਾਹੀਦੀ ਹੈ ਤੇ ਫਿਰ ਉਹ ਮਰਨ ਵਰਤ ਤੇ ਕਿਉਂ ਬੈਠਾ? ਡੱਲੇਵਾਲ ਸਾਹਿਬ ਦੀ ਸਿਹਤ ਵੀ ਤਾਂ ਠੀਕ ਨਹੀਂ ਨਾ, ਉਮਰ ਵੀ ਤਾਂ ਬਜ਼ੁਰਗ ਹੋ ਰਹੇ ਨੇ ਨਾ। ਸੋ ਇਸ ਸੰਦਰਭ ਵਿੱਚ ਮੈਨੂੰ ਇਹ ਲੱਗਦਾ ਕਿ ਡੱਲੇਵਾਲ ਸਾਹਿਬ ਨੂੰ ਅੱਜ ਅਰੈਸਟ ਕਰ ਲਿਆ ਗਿਆ ਆ। ਡੱਲੇਵਾਲ ਸਾਹਿਬ ਕਿੱਥੇ ਨੇ ਅਜੇ ਸਾਨੂੰ ਪਤਾ ਨਹੀਂ। ਡੱਲੇਵਾਲ ਸਾਹਿਬ ਨੂੰ ਜਲਦੀ ਹੀ ਜਿਹੜਾ ਆ ਉਹ ਵਧੀਆ ਹਸਪੀਟਲ ਵਿੱਚ ਦਾਖਲ ਕਰਾਇਆ ਜਾਵੇ। ਡੱਲੇਵਾਲ ਸਾਹਿਬ ਸਾਡੇ ਲਈ ਬੜੇ ਕੀਮਤੀ ਨੇ, ਤੇ ਨਾਲ ਹੀ ਡੱਲੇਵਾਲ ਸਾਹਿਬ ਨੂੰ ਬੇਨਤੀ ਹੈ ਕਿ ਇਸ ਅੰਦੋਲਨ ਦਾ ਰਿਵਿਊ ਕਰਨ, ਉਹ ਜਿੱਥੇ ਵੀ ਨੇ, ਜਦੋਂ ਵੀ ਉਹ ਸਾਡੀ ਵੀਡੀਓ ਦੇਖਣ ਉਹ ਰਿਵਿਊ ਕਰਨ, ਕਿਉਂਕਿ ਪੰਜਾਬ ਦੇ ਲੋਕ ਬੜੀ ਬੈਲੈਂਸ ਅਗਵਾਈ ਦੀ ਮੰਗ ਕਰਦੇ ਨੇ ਕਿ ਸਾਨੂੰ ਯੋਗ ਹੱਥਾਂ ਦੀ ਅਗਵਾਈ ਮਿਲੇ। ਇਦਾਂ ਸਿਆਸੀ ਖੇਤਰ ਵਿੱਚ ਗੈਰ ਸਿਆਸੀ ਹੋ ਕੇ ਵਿਚਰਿਆ ਨਹੀਂ ਸਰਨਾ।
ਜੀ ਸਰ, ਸਾਡੇ ਦਰਸ਼ਕਾਂ ਨੂੰ ਇਹ ਦੱਸੋ, ਤੁਹਾਡੇ ਮੁਤਾਬਕ ਇਹ ਪੰਜਾਬ ਸਰਕਾਰ ਨੇ ਸਖਤ ਐਕਸ਼ਨ ਕਿਉਂ ਲਿਆ?
ਬਿਲਕੁਲ, ਪੰਜਾਬ ਸਰਕਾਰ ਪਿਛਲੇ ਕੁਝ ਦਿਨਾਂ ਤੋਂ, ਖਾਸ ਕਰਕੇ ਦਿੱਲੀ ਦੀ ਇਲੈਕਸ਼ਨ ਦੇ ਨਤੀਜਿਆਂ ਤੋਂ ਬਾਅਦ, ਇਹ ਪੰਜਾਬ ਨੂੰ ਗਵਾਉਣਾ ਨਹੀਂ ਚਾਹੁੰਦੇ। ਪੰਜਾਬ ਨੂੰ ਗਵਾਉਣਾ ਨਹੀਂ ਚਾਹੁੰਦੇ ਕਿਉਂ? ਕਿਉਂਕਿ ਪੰਜਾਬ ਇਹਨਾਂ ਦੀ ਹੁਣ ਇੱਕ ਇਕਲੌਤੀ ਆਸ ਦੀ ਕਿਰਨ ਹੈ, ਦਿੱਲੀ ਇਹਨਾਂ ਦੇ ਹੱਥੋਂ ਨਿਕਲ ਗਈ।
ਜੀ ਜੀ
ਹੋਰ ਕਿਸੇ ਸਟੇਟ ਵਿੱਚ ਇਹਨਾਂ ਨੂੰ ਕੋਈ ਭਾਅ ਨਹੀਂ ਭਰਨ ਡਿਆ। ਇੱਕ ਤਾਂ ਪੰਜਾਬ ਦੇ ਲੋਕ ਇਹਨਾਂ ਤੋਂ ਮਾਯੂਸ ਹੋ ਗਏ, ਖਾਸ ਕਰਕੇ ਇੱਕ ਟੈਸਟ ਹੋਇਆ ਜਿਹੜਾ ਨਗਰ ਨਿਗਮ ਨਗਰ ਪ੍ਰੀਸ਼ਦਾਂ ਦੀਆਂ ਚੋਣਾਂ ਦਾ, ਉਹਦੇ ਵਿੱਚ ਕਿਸੇ ਇੱਕ ਥਾਂ ਤੋਂ ਵੀ ਆਮ ਆਦਮੀ ਪਾਰਟੀ ਆਪਣੇ ਸਿਰ ਤੇ ਬਲਬੂਤੇ ਨਾਲ ਨਹੀਂ ਜਿੱਤੀ। ਮੇਅਰ ਤਾਂ ਭਾਵੇਂ ਇਹਨਾਂ ਨੇ ਬਣਾ ਲਿਆ ਸਾਰੇ ਥਾਵਾਂ ਤੇ, ਪਰੰਤੂ ਉਹ ਮੇਅਰ ਇਹਨਾਂ ਨੇ ਕਿੱਦਾਂ ਬਣਾਏ ਉਹ ਇਹ ਜਾਣਨ ਜਾਂ ਇਹਨਾਂ ਦਾ ਰੱਬ ਜਾਣੇ, ਉਹ ਵੀ ਕਿਸੇ ਤੋਂ ਲੁਕੀ ਹੋਈ ਗੱਲ ਨਹੀਂ ਗੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇ ਸ਼ਹਿਰੀ ਵਪਾਰੀ, ਸ਼ਹਿਰੀ ਲੋਕ ਆਮ ਆਦਮੀ ਪਾਰਟੀ ਤੋਂ ਪਿੱਛੇ ਹਟ ਰਿਹਾ ਤਾਂ ਉਹਦੇ ਕੁਝ ਕਾਰਨ ਨੇ। ਉਹਨਾਂ ਕਾਰਨਾਂ 'ਚ ਇੱਕ ਕਾਰਨ ਕਿਸਾਨਾਂ ਦਾ ਬਾਰ-ਬਾਰ ਸੜਕਾਂ ਰੋਕਣਾ ਔਰ ਉਹਦੇ ਤੋਂ ਪੰਜਾਬ ਦੇ ਹੋਰ ਵਰਗਾਂ ਦਾ ਪ੍ਰਭਾਵਿਤ ਹੋਣਾ ਹੈ। ਦੂਸਰਾ ਕਾਰਨ ਕਿ ਪੰਜਾਬ ਦੇ ਵਿੱਚ ਨਸ਼ੇੜੀਆਂ ਤੇ ਸਕੰਜਾ ਕੱਸਣ ਲਈ ਇਹਨਾਂ ਨੇ ਬੁਲਡੋਜ਼ਰ ਐਕਸ਼ਨ ਕੀਤਾ। ਉਸ ਐਕਸ਼ਨ ਨੂੰ ਪੰਜਾਬ ਦੇ ਲੋਕਾਂ ਨੇ ਵਧੀਆ ਹੁੰਗਾਰਾ ਦਿੱਤਾ ਇਹਦੇ ਨਾਲ ਹੀ ਪੰਜਾਬ ਸਰਕਾਰ ਨੇ ਰੁਜ਼ਗਾਰ ਵੀ ਦਿੱਤਾ।
ਜੀ।
ਅੱਜ ਹੀ ਲਗਭਗ 1000 ETT ਅਧਿਆਪਕ ਨੂੰ ਮਤਲਬ ਜੁਆਇਨਿੰਗ ਲੈਟਰ ਮਿਲੇ ਨੇ, ਮੁੱਖ ਮੰਤਰੀ ਸਾਹਿਬ ਨੇ ਦਿੱਤੇ ਨੇ।
ਜੀ।
ਇਹਦੇ ਨਾਲ ਹੀ ਗੈਂਗਸਟਰਾਂ ਦੇ ਮੁਕਾਬਲੇ ਹੋ ਰਹੇ ਨੇ।
ਜੀ।
ਇਹ ਕੁਝ ਗੱਲਾਂ ਨੇ ਜਿਹੜੀਆਂ ਪੰਜਾਬ ਸਰਕਾਰ ਆਪਣੀ ਛਵੀ ਨੂੰ ਸੁਧਾਰਨ ਲਈ ਕਰ ਰਹੀ ਹੈ। ਸੋ ਜੇ ਕਿਸਾਨੀ ਮੰਗਾਂ ਤੇ ਵੀ ਇਸ ਤਰੀਕੇ ਦਾ ਐਕਸ਼ਨ ਲਿਆ ਗਿਆ ਨਾ ਜੀ, ਤੇ ਉਹ ਸਰਕਾਰ ਜੀ, ਮੈਂ ਇਹ ਸਮਝਦਾ ਕਿ ਇਹਨਾਂ ਨੇ ਸ਼ਹਿਰਾਂ ਨੂੰ ਧਿਆਨ 'ਚ ਰੱਖ ਕੇ ਲਿਆ ਕਿ ਪਿੰਡਾਂ 'ਚੋਂ ਇਸ ਕਿਸਾਨੀ ਨੇ ਕਿੰਨਾ ਕੁ ਸਾਨੂੰ ਪ੍ਰਭਾਵਿਤ ਕਰਨਾ, ਉਹ ਵੰਡਿਆ ਜਾਣਾ, ਆਪਾਂ ਸ਼ਹਿਰਾਂ ਦੀ ਵਸੋਂ ਜਿਹੜੀ ਹੈ ਉਹਨੂੰ ਨਾਰਾਜ਼ ਨਾ ਕਰੀਏ। ਸੋ ਆਮ ਆਦਮੀ ਪਾਰਟੀ ਨੇ ਇਸ ਸਾਰੇ ਦੀ ਕੈਲਕੂਲੇਸ਼ਨ ਕਰਕੇ ਇਹਨਾਂ ਨੂੰ ਜਦੋਂ ਖੇੜਿਆ ਤਾਂ ਕੋਈ ਬਹੁਤਾ ਜਿਹੜਾ ਮੋਹਰਿਓ ਮੁਕਾਬਲਾ ਜਿਹਾ ਵੀ ਨਹੀਂ ਹੋਇਆ। ਛੋਟੇ ਜਿਹੇ ਲਾਠੀ ਚਾਰਜ ਤੋਂ ਬਾਅਦ ਇਹ ਜਿਹੜੇ ਨੇ ਕਿਸਾਨ ਜਿਹੜੇ ਨੇ ਇਹ ਜਾਣ ਲਈ ਇਹ ਤੁਰ ਗਏ। ਇਹਨਾਂ ਦਾ ਸਾਰਾ ਬਣਿਆ ਬਣਾਇਆ ਉੱਥੇ ਟੀਨਾਂ ਦੀ ਛੱਤਾਂ ਬਣੀਆਂ ਸੀ, ਉੱਥੇ ਸਟੇਜ ਬਣੀ ਸੀ, ਉੱਥੇ ਜੋ ਪ੍ਰਬੰਧ ਸੀ ਉਹ ਉਹਨਾਂ ਨੇ ਮਿੰਟਾਂ 'ਚ ਖੇਰੂ ਖੇਰੂ ਕਰ ਦਿੱਤੇ।
ਜੀ ਸਰ, ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਵੱਖ-ਵੱਖ ਸਿਆਸੀ ਪਾਰਟੀਆਂ ਦਾ ਇਸ ਸਾਰੀ ਕਾਰਵਾਈ ਸੰਬੰਧੀ ਕੀ ਪੱਖ ਹੈ?
ਦੇਖੋ, ਵੱਖ-ਵੱਖ ਸਿਆਸੀ ਪਾਰਟੀਆਂ ਦੀ ਜੇ ਮੈਂ ਗੱਲ ਕਰਾਂ ਤਾਂ ਈਵਨ then ਜਿਨ੍ਹਾਂ ਨੇ ਐਕਸ਼ਨ ਕੀਤਾ ਹੈ ਭਗਵੰਤ ਮਾਨ ਦੀ ਸਰਕਾਰ ਨੇ, ਉਹਦੇ ਮੰਤਰੀ ਹੀ ਇਹ ਕਹੀ ਜਾਂਦੇ ਆ ਕਿ ਇਹ ਸੈਂਟਰ ਦੀਆਂ ਮੰਗਾਂ ਸੀ, ਅਸੀਂ ਪੰਜਾਬ ਦੀ ਸਰਕਾਰ ਜਿਹੜੀ ਆ ਕਿਸਾਨਾਂ ਦੇ ਨਾਲ ਆ। ਜੇ ਮੈਂ ਨਾਲ ਦੀ ਗੱਲ ਕਰਾਂ ਤਾਂ ਜਿਹੜਾ ਖਰੜਾ 2024 ਦਾ ਮੰਡੀਕਰਨ ਬੋਰਡ ਦੇ ਸੰਬੰਧੀ ਆਇਆ, ਉਹਨੂੰ ਪੰਜਾਬ ਸਰਕਾਰ ਨੇ ਵਿਧਾਨ ਸਭਾ 'ਚ ਰੱਦ ਕੀਤਾ, ਉਹ ਬੜੀ ਵੱਡੀ ਗੱਲ ਹੈ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਹ ਵੀ ਇਹਨੂੰ ਭਾਜਪਾ ਦੇ ਖਿਲਾਫ ਵਰਤਣਾ ਚਾਹੁੰਦੇ ਨੇ, ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਵੀ ਇਹਦੇ ਨਾਲ ਹੀ ਕਾਂਗਰਸ ਦੇ ਲੀਡਰਾਂ ਦਾ ਬਿਆਨ ਆਇਆ ਕਿ ਆਮ ਆਦਮੀ ਪਾਰਟੀ ਤੇ ਭਾਜਪਾ ਜਿਹੜੀ ਹੈ ਉਹ ਕਿਸਾਨਾਂ ਨਾਲ ਬਹੁਤ ਜ਼ੁਲਮ ਕਰ ਰਹੀ ਹੈ।
ਜੀ। ਜੀ।
ਸੁਖਬੀਰ ਬਾਦਲ ਹੋਰਾਂ ਦਾ ਬਿਆਨ ਆਇਆ ਕਿ ਇਹ ਭਾਜਪਾ ਤੇ ਆਮ ਆਦਮੀ ਪਾਰਟੀ ਨੇ ਮੁੜ ਕੇ ਜਲਿਆਂਵਾਲਾ ਬਾਗ ਬਣਾਤਾ। ਸੋ ਇਦਾਂ ਦਾ ਹੀ ਭਾਜਪਾ ਦਾ ਬਿਆਨ ਆਇਆ ਕਿ ਅਸੀਂ ਤਾਂ ਇਹਨਾਂ ਨਾਲ ਮੈਰਾਥਨ ਇੱਕ ਮੀਟਿੰਗਾਂ ਕਰ ਰਹੇ ਹਾਂ, ਅਸੀਂ ਇਹਨਾਂ ਦੀਆਂ ਵਾਜਬ ਤੇ ਹੱਕੀ ਮੰਗਾਂ ਦੇ ਲਈ ਇਹਨਾਂ ਨਾਲ ਸੱਤਵੀਂ ਵਾਰ 3 ਘੰਟੇ ਸਾਡੇ ਮੰਤਰੀ ਬੈਠੇ, ਪਰ ਪੰਜਾਬ ਸਰਕਾਰ ਨੇ ਇਹਨਾਂ ਨਾਲ ਬਹੁਤ ਮਾੜੀ ਕੀਤੀ। ਸੋ ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਕੋਈ ਵੀ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਨਹੀਂ ਗੀ।
ਇਹ ਸਾਰੀਆਂ ਕਿਸਾਨਾਂ ਦੇ ਨਾਂ ਤੇ ਰਾਜਨੀਤੀ ਕਰਨਾ ਚਾਹੁੰਦੀਆਂ, ਇੱਕ ਭੁਲੇਖਾ ਸਿਰਜਣਾ ਚਾਹੁੰਦੀ ਹੈ। ਪਰ ਇੱਕ ਗੱਲ ਮੈਂ ਸਮਝਦਾ ਕਿ ਸ਼ਾਇਦ ਇਹਨਾਂ ਪਾਰਟੀਆਂ ਨੂੰ ਮਤਲਬ ਭੁਲੇਖਾ ਹੋਵੇ, ਪਰ ਕਿਸਾਨਾਂ ਨੂੰ ਇਹਨਾਂ ਪਾਰਟੀਆਂ ਦੇ ਕਰੈਕਟਰ ਬਾਰੇ ਕੋਈ ਵੀ ਸ਼ੱਕ ਨਹੀਂਗਾ ਕਿ ਇਹਨਾਂ ਪਾਰਟੀਆਂ ਦਾ ਆਪੋ ਆਪਣਾ ਕੀ ਕਰੈਕਟਰ ਹੈ ਤੇ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਕਿਵੇਂ ਸਮਝਦੇ ਆ। ਅਸੀਂ ਅਖੀਰ ਤੇ ਇੰਨੀ ਗੱਲ ਕਹਿਣੀ ਚਾਹੁੰਦੇ ਆ ਕਿ ਕਿਸਾਨਾਂ ਦੀਆਂ ਵਾਜਬ ਤੇ ਹੱਕੀ ਮੰਗਾਂ ਜਿਹੜੀਆਂ ਨੇ, ਉਹਨਾਂ ਦਾ ਨਿਪਟਾਰਾ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਕਰਨਾ ਚਾਹੀਦਾ ਹੈ। ਤੇ ਨਾਲ ਦੀ ਨਾਲ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਪੰਜਾਬ ਤੇ ਪੰਜਾਬੀਆਂ ਦੇ ਹਿੱਤਾਂ ਦਾ ਖਿਆਲ ਰੱਖਦੇ ਹੋਏ ਜਥੇਬੰਦ ਹੋਣ, ਲੋਕਾਂ ਨੂੰ ਐਜੂਕੇਟ ਕਰਨ ਤੇ ਇਹਦੀ ਬਜਾਏ ਕਿ ਉਹ ਰਸਤੇ ਰੋਕਣ, ਉਹ ਸਾਰੇ ਭਾਰਤ ਦੇ ਕਿਸਾਨਾਂ ਨੂੰ ਆਪਣੀਆਂ ਜਿਹੜੀਆਂ ਮੰਗਾਂ ਨੇ, ਆਪਣੀਆਂ ਜਥੇਬੰਦੀਆਂ, ਉਹਨਾਂ ਨਾਲ ਤੋਰਨ ਲਈ ਯਤਨ ਕਰਨ।
ਜੀ, ਸੋ ਵੱਡੇ ਪੱਧਰ ਤੇ ਫੈਲੀ ਕਿਸਾਨੀ ਖਬਰ ਤੇ ਗੱਲਬਾਤ ਕਰਨ ਲਈ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਰ।
ਧੰਨਵਾਦ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ। ਧੰਨਵਾਦ।